ਜੋ ਅੱਜ chandigarh ਏਅਰਪੋਰਟ ਦੇ ਉੱਤੇ ਇੱਕ ਵਾਪਰਾ ਆਪਣਾ ਕੰਗਨਾ ਰਣੌਤ ਆਏ ਸੀਗੇ, ਜਿਹੜੇ ਐਮਪੀ ਬਣੇ ਆ ਸਾਡੇ ਇਸ ਟਾਈਮ ਬੀਜੇਪੀ ਦੇ ਮੰਡੀ ਤੋਂ, CISF ਦੀ ਮੁਲਾਜ਼ਮ ਹੈ ਕੁੜੀ, ਜੋ ਉੱਥੇ ਚੈਕਿੰਗ ਵਗੈਰਾ ਕਰ ਰਹੇ ਸੀਗੇ। ਉਹ ਟਾਈਮ ਜਦੋਂ ਉਹਨੇ ਚੈਕਿੰਗ ਦੀ ਗੱਲ ਕਰੀ ਤਾਂ ਉਹਨੇ ਪੰਜਾਬੀ ਹੋਣ ਦੇ ਨਾਤੇ ਕੁਲਵਿੰਦਰ ਕੌਰ ਨੂੰ ਗਲਤ ਬੋਲਿਆ ਕੰਗਨਾ ਰਣੌਤ ਨੇ, ਕਿਉਂਕਿ ਜਿਹੜੀ ਕੰਗਨਾ ਰਣੌਤ ਹੈ ਉਹ ਪਹਿਲਾਂ ਵੀ ਕਿਸਾਨਾਂ ਪ੍ਰਤੀ ਬਹੁਤ ਗਲਤ ਬੋਲੀ ਹੈ, ਉਹਨੇ ਪਹਿਲਾਂ ਵੀ ਮੰਦਾ ਚੰਗਾ ਬੋਲਿਆ ਹੈਗਾ ਸਾਨੂੰ। ਕਿਸਾਨੀ ਜਦੋਂ ਅੰਦੋਲਨ ਪਿਛਲਾ ਦੋ ਹਜ਼ਾਰ ਵੀਹ ਤੇ ਇੱਕੀ ਵਾਲਾ ਚੱਲਿਆ, ਉਦੋਂ ਵੀ ਸਾਡੇ ਜਿਹੜੀਆਂ ਮਾਤਾ ਉੱਥੇ ਬੈਠੇ ਸੀ ਉਹਨਾਂ ਨੂੰ ਸੌ ਰੁਪਏ ਦਿਹਾੜੀ ਤੇ ਲੈ ਕੇ ਆਉਣ ਲੱਗਾ, ਕਿਸੇ ਨੂੰ ਕੁਛ ਕਿਹਾ। ਤੇ ਹੁਣ ਐਮਪੀ ਬਣ ਕੇ ਤਾਂ ਉਹਨਾਂ ਦਾ ਹੋਰ ਵੀ ਸਾਨੂੰ ਲੱਗਦਾ ਦਿਮਾਗ ਖਰਾਬ ਹੋ ਗਿਆ। ਜਦੋਂ ਚੈਕਿੰਗ ਦੇ ਵਿੱਚ ਸਾਡੀ ਕੁੜੀ ਕੁਲਵਿੰਦਰ ਕੌਰ ਨੇ ਉਹ ਤੋਂ ਸਵਾਲ ਜਵਾਬ ਕਰੇ, ਬਲੇਮ ਲਾਇਆ ਜਾ ਰਿਹਾ ਕੁਲਵਿੰਦਰ ਕੌਰ ਤੇ ਵੀ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਦੇ ਥੱਪੜ ਮਾਰਿਆ, ਪਰ ਜਿਹੜੀ ਕੁਲਵਿੰਦਰ ਕੌਰ ਹੈ ਕਾਫੀ ਪਿੱਛੇ ਖੜੀ ਹੈ। ਮੈਂ ਮਨਜੀਤ ਸਿੰਘ, ਰਾਸ਼ਟਰੀ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ। ਜੋ ਅੱਜ chandigarh ਏਅਰਪੋਰਟ ਦੇ ਉੱਤੇ ਇੱਕ ਵਾਪਰਾ ਆਪਣਾ ਕੰਗਨਾ ਰਣੌਤ ਆਏ ਸੀਗੇ, ਜਿਹੜੇ ਐਮਪੀ ਬਣੇ ਆ ਸਾਡੇ ਇਸ ਟਾਈਮ ਬੀਜੇਪੀ ਦੇ ਮੰਡੀ ਤੋਂ, ਉਹਨਾਂ ਦੇ ਨਾਲ ਕਹਿੰਦੇ ਕੁਲਵਿੰਦਰ ਕੌਰ ਸੀਆਈਐਸ ਦੀ, ਸਾਡੀ CISF ਦੀ ਮੁਲਾਜ਼ਮ ਹੈ ਕੁੜੀ, ਜੋ ਉੱਥੇ ਚੈਕਿੰਗ ਵਗੈਰਾ ਕਰ ਰਹੇ ਸੀਗੇ। ਉਹ ਟਾਈਮ ਜਦੋਂ ਉਹਨੇ ਚੈਕਿੰਗ ਦੀ ਗੱਲ ਕਰੀ ਤਾਂ ਉਹਨੇ ਪੰਜਾਬੀ ਹੋਣ ਦੇ ਨਾਤੇ ਕੁਲਵਿੰਦਰ ਕੌਰ ਨੂੰ ਗਲਤ ਬੋਲਿਆ ਕੰਗਨਾ ਰਣੌਤ ਨੇ, ਕਿਉਂਕਿ ਜਿਹੜੀ ਕੰਗਨਾ ਰਣੌਤ ਹੈ ਉਹ ਪਹਿਲਾਂ ਵੀ ਕਿਸਾਨਾਂ ਪ੍ਰਤੀ ਬਹੁਤ ਗਲਤ ਬੋਲੀ ਹੈ, ਉਹਨੇ ਪਹਿਲਾਂ ਵੀ ਮੰਦਾ ਚੰਗਾ ਬੋਲਿਆ ਹੈਗਾ ਸਾਨੂੰ। ਕਿਸਾਨੀ ਜਦੋਂ ਅੰਦੋਲਨ ਪਿਛਲਾ ਦੋ ਹਜ਼ਾਰ ਵੀਹ ਤੇ ਇੱਕੀ ਵਾਲਾ ਚੱਲਿਆ, ਉਦੋਂ ਵੀ ਸਾਡੇ ਜਿਹੜੀਆਂ ਮਾਤਾ ਉੱਥੇ ਬੈਠੇ ਸੀ ਉਹਨਾਂ ਨੂੰ ਸੌ ਰੁਪਏ ਦਿਹਾੜੀ ਤੇ ਲੈ ਕੇ ਆਉਣ ਲੱਗਾ, ਕਿਸੇ ਨੂੰ ਕੁਛ ਕਿਹਾ। ਤੇ ਹੁਣ ਐਮਪੀ ਬਣ ਕੇ ਤਾਂ ਉਹਨਾਂ ਦਾ ਹੋਰ ਵੀ ਸਾਨੂੰ ਲੱਗਦਾ ਦਿਮਾਗ ਖਰਾਬ ਹੋ ਗਿਆ। ਜਦੋਂ ਚੈਕਿੰਗ ਦੇ ਵਿੱਚ ਸਾਡੀ ਕੁੜੀ ਕੁਲਵਿੰਦਰ ਕੌਰ ਨੇ ਉਹ ਤੋਂ ਸਵਾਲ ਜਵਾਬ ਕਰੇ ਤਾਂ ਉਹਦੇ ਹੱਥੋਂ ਪਾਈ ਤੱਕ ਉਹ ਗਈ ਹੈ ਕੰਗਨਾ ਰਣੌਤ, ਉਹਦੇ ਨਾਲ ਗਲਤ ਬੋਲੀ ਹੈ। ਜਦ ਕਿ ਮੈਂ ਹੁਣ ਇੱਕ ਖਬਰ ਦੇਖ ਰਿਹਾ ਸੀ, ਨਿਊਜ਼ ਅਠਾਰਾਂ ਤੇ ਚੱਲਦੀ ਹੈ, ਉਹਦੇ 'ਚ ਬਲੇਮ ਲਾਇਆ ਜਾ ਰਿਹਾ ਕੁਲਵਿੰਦਰ ਕੌਰ ਤੇ ਵੀ ਕੁਲਵਿੰਦਰ ਕੌਰ ਨੇ ਕੰਗਨਾ ਰਣੌਤ ਦੇ ਥੱਪੜ ਮਾਰਿਆ, ਪਰ ਜਿਹੜੀ ਕੁਲਵਿੰਦਰ ਕੌਰ ਹੈ ਕਾਫੀ ਪਿੱਛੇ ਖੜੀ ਹੈ। ਕੰਗਨਾ ਰਣੌਤ ਦੇ ਨਾਲ ਜਦੋਂ ਅੱਗੇ ਜਾ ਕੇ ਉਹ ਬੈਕ ਮੁੜ ਕੇ ਦੇਖਦੀ ਹੈ, ਇੱਕ ਬੰਦਾ, ਉਹ ਬੰਦੇ ਦਾ ਇੱਕ ਕਾਲੇ ਕੱਪੜਿਆਂ ਦੇ ਵਿੱਚ ਕੁੜੀ ਉਹਦੇ ਨੇੜੇ ਆਉਂਦੀ ਹੈ ਕੰਗਨਾ ਰਣੌਤ ਦੇ, ਜਦ ਕਿ ਉਹ ਇੱਕ ਕੈਪ ਵਾਲਾ ਬੰਦਾ ਜਿਹੜਾ ਹੈਗਾ ਹਿਮਾਚਲ ਦਾ ਹੀ ਲੱਗਦਾ, ਉਹਨੇ ਉਹ ਕਾਲੀ ਕੱਪੜਿਆਂ ਵਾਲੀ ਕੁੜੀ ਦੇ ਥੱਪੜ ਜ਼ਰੂਰ ਮਾਰਿਆ। ਕਿਉਂਕਿ ਇਹਦੇ 'ਚ ਦਿਖਦਾ ਵੀ ਦੇਖੋ ਉਹਨਾਂ ਦਾ ਇੰਨਾ ਦਿਮਾਗ ਖਰਾਬ ਹੋ ਗਿਆ ਬੀਜੇਪੀ ਵਾਲਿਆਂ ਦਾ, ਜਿਹੜੇ ਏਅਰਪੋਰਟਾਂ 'ਤੇ ਆ ਕੇ ਵੀ ਬਦਮਾਸ਼ੀ ਕਰਨ ਲੱਗ ਗਏ। ਜਦ ਕਿ ਜਿਹੜੇ ਸਾਡੇ ਉੱਥੇ ਮੁਲਾਜ਼ਮ ਹੈ, ਕਿਉਂਕਿ ਕੁਲਵਿੰਦਰ ਕੌਰ ਆ ਤਾਂ ਹੈ ਨਹੀਂ ਵੀ ਅੱਜ ਨਵੀਂ ਲੱਗੀ ਹੈ ਜਾਂ ਕੁਛ ਹੈ, ਪੰਜਾਬ ਦੀ ਕੁੜੀ ਹੈ, ਠੀਕ ਹੈ, ਸਾਡਾ ਹੱਕ ਹੈ, ਪੰਜਾਬ ਦੇ ਵਿੱਚ ਏਅਰਪੋਰਟ ਬਣਿਆ ਵੀ ਅਸੀਂ ਪੰਜਾਬੀਆਂ ਨੇ ਉੱਥੇ ਕੰਮ ਵੀ ਕਰਨਾ, ਸਾਰਾ ਕੁਛ ਹੈ, ਪਰ ਸਾਨੂੰ ਬਦਨਾਮ ਕਰਨਾ ਬਿਲਕੁਲ ਗਲਤ ਗੱਲ ਹੈ। ਅਸੀਂ ਆਪਣੇ ਵੱਲੋਂ ਕਿਸਾਨ ਜਥੇਬੰਦੀਆਂ ਵੱਲੋਂ ਕੁਲਵਿੰਦਰ ਕੌਰ ਦੇ ਨਾਲ ਖੜ੍ਹੇ ਹਾਂ, ਪਰ ਜੇ ਬਿਲਕੁਲ ਉਹਦੇ ਨਾਲ ਕੋਈ ਨਿਆ- ਗਲਤ ਹੁੰਦਾ ਆ, ਬੇਨਿਆਈ ਕਰਦੇ ਆ, ਤਾਂ ਅਸੀਂ ਕੁਲਵਿੰਦਰ ਕੌਰ ਦੇ ਹੱਕ 'ਚ ਖੜਾਂਗੇ। ਉਹ ਤੋਂ ਬਾਅਦ ਜੋ ਕੰਗਨਾ ਰਣੌਤ ਨੇ ਕਰਿਆ ਉੱਥੇ ਆ ਕੇ, ਗ- ਉਹ ਗਾਲੀ ਗਲੋਚ ਵੀ ਕਰੀ ਹੈ ਕੁਲਵਿੰਦਰ ਕੌਰ ਨਾਲ ਜਾਂ ਗਲਤ ਬੋਲਿਆ, ਉਹਦੀ ਅਸੀਂ ਨਿਖੇਧੀ ਕਰਦੇ ਹਾਂ। ਉਹ ਤੋਂ ਬਾਅਦ ਜੋ ਕੰਗਨਾ ਰਣੌਤ ਦੇ ਨਾਲ ਬੰਦਾ ਹੈਗਾ ਇੱਕ, ਕੈਪ ਲਈ ਹੋਈ ਉਹਨੇ ਹਿਮਾਚਲ ਦੀ। ਵੀਡੀਓ ਦੇ ਵਿੱਚ ਆਪਾਂ ਦੇਖ ਸਕਦੇ ਹਾਂ, ਵੀਡੀਓ ਕਲਿੱਪ ਦੇ ਵਿੱਚ ਰੋਕ ਕੇ ਵੀ, ਉਹਦੇ ਵਿੱਚ ਉਹ ਬੰਦਾ ਇੱਕ ਕਾਲੇ ਕੱਪੜਿਆਂ ਵਾਲੀ ਕੁੜੀ ਦੇ ਥੱਪੜ ਜ਼ਰੂਰ ਮਾਰ ਰਿਹਾ, ਜਿਹਦੀ ਅਸੀਂ ਮੰਗ ਕਰਦੇ ਹਾਂ ਉਹਦੀ ਜਾਂਚ ਕਰਕੇ ਉਹ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਕੰਗਨਾ ਰਣੌਤ ਜਿਹੜੀ ਐਮਪੀ ਬਣੀ ਹੈ, ਉਹਤੇ ਕਾਰਵਾਈ ਹੋਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।